ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ 'ਚ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਵੋਗੇ। ਜਦੋਂ ਦੇ ਅਮਰੀਕਾ ਨੇ ਵਾਪਸ ਭੇਜਣੇ ਸ਼ੁਰੂ ਕੀਤੇ ਨਾ ਆਦਮੀ, ਯਾਨੀ ਕਿ ਡਿਪੋਰਟ ਕਰਕੇ, ਤੇ ਬੜੀ ਦਹਿਸ਼ਤ ਪਈ ਹੋਈ ਹੈ। ਅੰਮ੍ਰਿਤਸਰ 'ਚ ਵੀ ਤਿੰਨ ਜਹਾਜ਼ ਆਏ ਸੀ ਅਤੇ ਹਰ ਇੱਕ ਦੇ ਮਨ 'ਚ ਗੁੱਸਾ ਸੀ ਵੀ ਅੰਮ੍ਰਿਤਸਰ 'ਚ ਹੀ ਕਿਉਂ ਜਹਾਜ਼ ਉਤਾਰੇ ਜਾ ਰਹੇ ਵੇ। ਫਿਰ ਦੂਸਰੇ ਨੰਬਰ 'ਤੇ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਜਹਾਜ਼ ਉਤਾਰੇ ਜਾ ਰਹੇ ਵੇ। ਕਈਆਂ ਦੀਆਂ ਸਿਰ 'ਤੇ ਪੱਗਾਂ ਨਹੀਂ ਸੀ ਹੈਗੀਆਂ। ਇਹ ਚੀਜ਼ਾਂ ਕਿਸੇ ਕੋਈ ਬਰਦਾਸ਼ਤ ਨਹੀਂ ਹੁੰਦੀਆਂ, ਲੇਕਿਨ ਜਿਸ ਮੁਲਕ ਤੁਸੀਂ ਰਹਿ ਰਹੇ ਹੋ ਨਾ, ਉੱਥੇ ਤੁਹਾਡੀ ਪੇਸ਼ੀ ਨਹੀਂ ਚੱਲਦੀ ਕੋਈ, ਕਿਉਂਕਿ ਇੱਕ ਤਾਂ ਤੁਸੀਂ ਇਲੀਗਲ ਹੈਗੇ ਹੋ, ਹੈ ਤਾਂ ਕਾਨੂੰਨੀ ਜੁਰਮ ਹੈ ਨਾ ਕਿਸੇ ਮੁਲਕ 'ਚ ਇਲੀਗਲ ਜਾਣਾ। ਉਸ ਤੋਂ ਬਾਅਦ ਡਿਪੈਂਡ ਕਰਦਾ ਸਟਾਫ 'ਤੇ। ਜੇ ਸਟਾਫ ਅੱਛਾ ਹੋਵੇ ਤਾਂ ਤੁਹਾਡੇ ਨਾਲ ਅੱਛੀ ਤਰ੍ਹਾਂ ਡੀਲ ਆਉਂਦਾ, ਅਤੇ ਜੇ ਸਟਾਫ ਮਾੜਾ ਹੈ ਜਾਂ ਉੱਤੋਂ ਆਰਡਰ ਹੀ ਹੈ ਵੀ ਇਹਨਾਂ ਨੂੰ ਭੇਜਣਾ ਹੀ ਭੇਜਣਾ ਵਾਪਸ, ਅਤੇ ਉਹ ਵੀ ਜੋਬ ਕਰਦੇ ਬੰਦੇ, ਉਹਨਾਂ ਦੇ ਵੱਸ ਦੀ ਗੱਲ ਨਹੀਂ। ਉਹਨਾਂ ਨਾਲ ਕਿਸੇ ਦੀ ਪਰਸਨਲ ਦੁਸ਼ਮਣੀ ਤਾਂ ਹੈ ਨਹੀਂ, ਲੇਕਿਨ ਜਦੋਂ ਪਿੱਛੋਂ ਸਰਕਾਰ ਨੂੰ ਆਰਡਰ ਹੈਗਾ ਵੀ ਤੁਸੀਂ ਬੰਦੇ ਨੂੰ ਡਿਪੋਰਟ ਕਰਨਾ ਹਰ ਹਾਲਤ ਦੇ ਵਿੱਚ, ਅਤੇ ਤੁਸੀਂ ਫਿਰ ਕੁਛ ਨਹੀਂ ਕਰ ਸਕਦੇ। ਇਹੋ ਹਾਲਾਤ ਹੈ। ਹੁਣ ਪੰਜਾਬ ਨੂੰ ਛੱਡ ਕੇ ਉਹਨਾਂ ਨੇ ਦੂਸਰੇ ਦੇਸ਼ਾਂ 'ਚ ਬੰਦੇ ਭੇਜਣੇ ਸ਼ੁਰੂ ਕਰਤੇ ਵੇ। ਉਹਨਾਂ ਇਸ ਵੀ ਹੋਰ ਤੰਗ ਹੋਣਗੇ ਆਪੇ, ਕਿਉਂਕਿ ਕਈਆਂ ਕੋਲ ਤਾਂ ਕਾਗਜ਼ ਪੱਤਰ ਨਹੀਂ ਹੋਣੇ, ਕਈਆਂ ਕੋਲ ਪਾਸਪੋਰਟ ਨਹੀਂ ਹੋਣਾ, ਹੋਰ ਕੋਈ ਟਰੈਵਲ ਡਾਕੂਮੈਂਟ ਨਹੀਂ ਹੋਣੇ। ਅਗਰ ਕੋਈ ਟਰੈਵਲ ਡਾਕੂਮੈਂਟ ਨਹੀਂ ਹੈਗਾ ਜਾਂ ਕੋਈ ਪ੍ਰੂਫ ਨਹੀਂ ਹੈਗਾ, ਤਾਂ ਉਸ ਮੁਲਕ ਵਿੱਚ ਬੰਦੇ ਵਾਪਸ ਭੇਜੇ ਨਹੀਂ ਜਾ ਸਕਦੇ, ਕਿਉਂਕਿ ਜੋ ਇੰਟਰਨੈਸ਼ਨਲ ਕਾਨੂੰਨ ਹੈਗਾ ਉਹ ਤਾਂ ਉਹੀ ਹੈਗਾ ਵੀ ਜਿਹੜੇ ਵੀ ਮੁਲਕ ਤੁਸੀਂ ਬੰਦੇ ਭੇਜਣੇ, ਉੱਥੇ ਦੇ ਪ੍ਰੂਫ ਦਿਓ। ਇਸ ਤਰ੍ਹਾਂ ਕੋਈ ਗਲਤ ਕਿਸੇ ਦੂਸਰੀ ਕੰਟਰੀ ਦਾ ਬੰਦਾ ਵੀ ਆ ਸਕਦਾ ਹੈਗਾ, ਕੋਈ ਗਲਤ ਬੰਦਾ ਵੀ ਆ ਸਕਦਾ ਹੈਗਾ। ਇਸ ਕਰਕੇ ਉਹਨਾਂ ਨੇ ਹੁਣ ਸੋਚਿਆ ਵੀ ਜਿਨ੍ਹਾਂ ਨੇ ਕੋਈ ਪੇਪਰ ਨਹੀਂ ਦਿੱਤੇ ਨਾ, ਉਹਨਾਂ ਨੂੰ ਪਨਾਮਾ ਭੇਜ ਦਿਓ, ਹੋਰ ਦੇਸ਼ਾਂ 'ਚ ਭੇਜ ਦਿਓ, ਕੋਸਟਾਰੀਕਾ ਭੇਜ ਦਿਓ। ਆਪੇ ਤੰਗ ਹੋਣਗੇ ਘਰ ਦੇ ਵੀ, ਅਤੇ ਜਿਹੜੇ ਬੰਦੇ ਇਲੀਗਲ ਹੈਗੇ ਰਹਿ ਰਹੇ ਸੀ ਅਮਰੀਕਾ ਦੇ ਵਿੱਚ, ਉਹ ਵੀ ਤੰਗ ਹੋਣਗੇ। ਤੰਗ ਤਾਂ ਹੋਣਾ ਹੀ ਹੋਣਾ ਹੈਗਾ। ਇਹੋ ਜਿਹੇ ਹਾਲਾਤ ਕਦੀ ਕਿਸੇ ਨੇ ਸੁਣੇ ਨਹੀਂ ਸੀ। ਅਸੀਂ ਵੀ ਕਾਫੀ ਉਮਰ ਗੁਜ਼ਾਰੀ ਬਾਹਰ, ਲੇਕਿਨ ਇਹੋ ਜਿਹੇ ਹਾਲਾਤ ਨਹੀਂ ਵੇਖੇ ਵੀ ਇੱਕਦਮ ਪੂਰੇ ਦਾ ਪੂਰਾ ਜਹਾਜ਼ ਹੀ ਡਿਪੋਰਟ ਕਰ ਦੇਣਾ ਬੰਦਿਆਂ ਨਾਲ ਭਰ ਕੇ। ਅੱਗੇ ਹੁੰਦਾ ਕਿਸੇ ਜਹਾਜ਼ 'ਚ 10 ਬੰਦੇ ਭੇਜਦੇ, ਕਿਸੇ 'ਚ ਪੰਜ ਭੇਜਦੇ, ਕਿਸੇ 'ਚ ਦੋ ਭੇਜਦੇ, ਕਿਸੇ 'ਚ ਚਾਰ ਭੇਜਦੇ। ਕਿਸੇ ਨੇ ਕੋਈ ਕ੍ਰਾਈਮ ਕੀਤਾ ਜਾਂ ਕੋਈ ਇਲੀਗਲ ਬੰਦਾ ਫੜਿਆ ਗਿਆ, ਕੰਮ ਕਰਦਾ ਕਿਤੇ, ਅਤੇ ਮੁਲਕ ਵਾਪਸ ਭੇਜਦੇ ਰਹਿੰਦੇ ਵੇ। ਉਹ ਕੋਈ ਖਾਸ ਪਤਾ ਨਹੀਂ ਲੱਗਦਾ। ਇੱਕ ਦੋ ਅਖਬਾਰ 'ਚ ਖਬਰ ਆਈ ਵੀ 10 ਬੰਦੇ ਆ ਗਏ, ਪੰਜ ਆ ਗਏ, ਛੇ ਆ ਗਏ, ਦੋ ਆ ਗਏ ਵਾਪਸ, ਅਤੇ ਉਹ ਐਂਟਰ ਹੋ ਜਾਂਦੀ ਸੀ। ਹੁਣ ਪੂਰਾ ਪੂਰਾ ਸਿਸਟਮ ਬਦਲ ਗਿਆ ਹੈਗਾ। ਅਮਰੀਕਾ 'ਚ ਤਾਂ ਬਹੁਤ ਦਹਿਸ਼ਤ ਹੈ ਨਾ। ਜਿਹੜੇ ਲੋਕ ਉੱਥੇ ਪੱਕੇ ਵੀ ਰਹਿ ਰਹੇ ਨਾ, ਜਾਂ ਜਿਹੜੇ ਬੱਚੇ ਸਕੂਲ ਜਾ ਰਹੇ ਵੇ, ਕਾਰੋਬਾਰ ਕਰ ਰਹੇ ਵੇ, ਹਰ ਬੰਦਾ ਡਰਿਆ ਪਿਆ ਵੀ ਪਤਾ ਨਹੀਂ ਇਹਦਾ ਐਂਡ ਕੀ ਨਿਕਲਣਾ, ਕੀ ਹੋਏਗਾ, ਕਿਵੇਂ ਕਾਰੋਬਾਰ ਚੱਲੇਗਾ, ਜੇ ਕੋਈ ਪੱਕੇ ਵੀ ਰਹਿੰਦੇ ਵੇ। ਅਤੇ ਜਿਹਨੇ ਇੰਡੀਆ ਤੋਂ ਜਾਣ ਦੀ ਤਿਆਰੀ ਕੀਤੀ ਸੀ, ਮੰਨ ਲਓ ਕਿਸੇ ਕੋਲ ਵੀਜ਼ਾ ਵੀ ਲੱਗ ਗਿਆ, ਉਹ ਵੀ ਡਰਦਾ ਪਿਆ ਕਿ ਮੈਂ ਜਾ ਕੇ ਹੋਰ ਨਾ ਕੋਈ ਪੰਗਾ ਪਾ ਲਵਾਂ ਆਪਣੇ ਗੱਲ, ਕਿਉਂਕਿ ਜਦੋਂ ਇਹੋ ਜਿਹੀ ਦਹਿਸ਼ਤ ਹੁੰਦੀ ਹੈ ਨਾ, ਉਦੋਂ ਕੋਈ ਨਹੀਂ ਵੇਖਦਾ ਵੀ ਆਦਮੀ ਕੱਚਾ ਕਿ ਪੱਕਾ ਹੈ। ਉਹ ਤਾਂ ਟਾਈਮ ਮਿਲੇਗਾ ਤਾਂ ਪ੍ਰੂਫ ਕਰੇਗਾ ਨਾ ਮੈਂ ਪੱਕਾ ਕਿ ਕੱਚਾ। ਫਿਲਹਾਲ ਤਾਂ ਬੰਦੇ ਨੂੰ ਪਰੇਸ਼ਾਨੀ ਹੋ ਜਾਂਦੀ ਹੈ ਨਾ, ਭਾਵੇਂ ਕੋਈ ਕਿਤੇ ਜੋਬ ਕਰ ਰਹੇ ਵੇ, ਭਾਵੇਂ ਕੋਈ ਬਿਜ਼ਨਸ ਕਰ ਰਿਹਾ ਵੇ, ਕਿਸੇ ਨੇ ਕੋਈ ਪ੍ਰੋਪਰਟੀ ਲਈ ਹੈ, ਕਿਸੇ ਨੇ ਪ੍ਰੋਪਰਟੀ ਲੈਣੀ ਹੈ, ਉਹ ਵਿੱਚ ਹੀ ਸਾਰਾ ਕੰਮ ਫਸ ਜਾਂਦਾ। ਹੁਣ ਜੇ ਕਿਸੇ ਨੇ ਬਿਆਨਾ ਦਿੱਤਾ, ਜਗ੍ਹਾ ਲੈਣੀ ਹੈ, ਉਹ ਵੀ ਸਹਿਮਿਆ ਪਿਆ ਹੋਣਾ ਵੀ ਪਤਾ ਨਹੀਂ ਮੈਂ ਪੈਸੇ ਨਾ ਫਸਾ ਕੇ ਬਹਿ ਜਾਵਾਂ। ਅਤੇ ਜਿਹਨੇ ਇੱਥੋਂ ਜਾਣ ਦੀ ਤਿਆਰੀ ਕੀਤੀ, ਉਹ ਡਰਦਾ ਪਿਆ ਮੈਂ ਜਾ ਕੇ ਰਸਤੇ ਨਾ ਫਸ ਜਾਵਾਂ। ਘਰਦਿਆਂ ਦੇ ਪਿੱਛੇ ਸੁੱਕੀ ਹੁੰਦੀ ਸਾਹ ਵੀ ਪਤਾ ਨਹੀਂ ਮੁੰਡੇ ਨੂੰ ਜਾਂ ਕੁੜੀ ਨੂੰ ਬਾਹਰ ਭੇਜਿਆ ਅਮਰੀਕਾ ਦੇ ਵਿੱਚ ਅਤੇ ਕੀ ਐਂਡ ਨਿਕਲੇਗਾ। ਫਿਰ ਨਿਰਾ ਅਮਰੀਕਾ ਨਹੀਂ, ਹਰ ਮੁਲਕ 'ਚ ਇਸ ਦਹਿਸ਼ਤ ਹੈਗੀ ਹੈ। ਇੰਗਲੈਂਡ 'ਚ ਬੰਦੇ ਬੜੇ ਫੜੇ ਜਾ ਰਹੇ ਵੇ, ਇੱਥੇ ਬੜੀ ਦਹਿਸ਼ਤ ਹੈਗੀ, ਲੋਕ ਡਰੇ ਪਏ ਜਿਹੜੇ ਬੰਦੇ ਇਲੀਗਲ ਰਹਿੰਦੇ ਵੇ। ਕੈਨੇਡਾ 'ਚ ਵੀ ਬੜੀ ਦਹਿਸ਼ਤ ਹੈਗੀ ਹੈ, ਜਿਹੜੇ ਸਟੱਡੀ ਬੇਸ 'ਤੇ ਗਏ ਵੇ ਉਹਨਾਂ ਨੂੰ ਪਤਾ ਕੋਈ ਨਹੀਂ ਅੱਗੇ ਵੀਜ਼ਾ ਐਕਸਟੈਂਡ ਹੋਣਾ ਹੈ ਕਿ ਨਹੀਂ ਹੋਣਾ, ਵੀਜ਼ਾ ਵਧਣਾ ਕਿ ਨਹੀਂ ਵਧਣਾ, ਕਿਉਂਕਿ ਹਰ ਮੁਲਕ ਵਿੱਚ ਚੋਰੀ ਬੰਦੇ ਰਹਿੰਦੇ ਵੇ ਤਕਰੀਬਨ। ਜਿਨ੍ਹਾਂ ਦੇ ਵੀਜ਼ੇ ਖਤਮ ਹੋ ਜਾਂਦੇ ਨਾ, ਉਹ ਡਟੇ ਰਹਿੰਦੇ। ਉਹ ਕਹਿੰਦੇ ਜੇ ਵਾਪਸ ਵੀ ਜਾਣਾ ਤਾਂ ਕੋਈ ਗੱਲ ਨਹੀਂ, ਚਾਰ ਪੈਸੇ ਕਮਾ ਲਈਏ, ਆਪੇ ਵਾਪਸ ਭੇਜ ਦੇਣਗੇ, ਕਿਉਂਕਿ ਇੰਡੀਆ ਤੋਂ ਬਾਹਰ ਆਉਣਾ ਬੜੀ ਮੁਸ਼ਕਿਲ ਹੈ। ਫਿਰ ਲੋਕਾਂ ਨੇ ਲੱਖਾਂ ਰੁਪਏ ਦਾ ਜੂਆ ਖੇਡਿਆ ਹੁੰਦਾ, ਲੱਖਾਂ ਰੁਪਏ ਲਾ ਕੇ ਅਤੇ ਬੜੀ ਮੁਸ਼ਕਿਲ 'ਤੇ ਅਰਦਾਸਾਂ ਕਰ ਕਰਕੇ ਬਾਹਰ ਪਹੁੰਚੇ ਹੁੰਦੇ ਵੇ। ਹੁਣ ਉਹ ਕਿਵੇਂ ਵਾਪਸ ਆ ਜਾਣ? ਲੇਕਿਨ ਜਿਹੜੇ ਹੁਣ ਹਾਲਾਤ ਬਣੇ ਹੋਏ ਨਾ, ਹੁਣ ਤਾਂ ਬੜੇ ਲੋਕਾਂ ਦਾ ਇਹੋ ਹੀ ਮਨ ਕਰਦਾ ਨਾ ਵੀ ਭਾਵੇਂ ਆਪਣੇ ਆਪ ਹੀ ਵਾਪਸ ਚਲੇ ਜਾਈਏ, ਇੰਨੀ ਦਹਿਸ਼ਤ 'ਚ ਰਹਿਣ ਨਾਲੋਂ ਤਾਂ ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਦਹਿਸ਼ਤ 'ਚ ਰਹਿ ਕੇ ਕਿਵੇਂ ਤੁਸੀਂ ਕੰਮ ਕਰੋਗੇ, ਕਿਵੇਂ ਪੈਸੇ ਕਮਾਓਗੇ, ਕਿਵੇਂ ਵੇਟ ਕਰੋਗੇ ਵੀ ਮਹੀਨੇ ਬਾਅਦ ਸੈਲਰੀ ਮਿਲੇਗੀ? ਇੱਕ ਦਿਨ ਦਾ ਨਹੀਂ ਪਤਾ, ਇੱਕ ਘੰਟੇ ਦਾ ਨਹੀਂ ਪਤਾ ਵੀ ਇੱਥੇ ਕੀ ਹੋਣਾ, ਛਾਪੇ ਪੈ ਰਹੇ ਵੇ। ਇਸ ਕਰਕੇ ਦੋਸਤੋ, ਸੋਚ ਸਮਝ ਕੇ ਰਿਸਕ ਲਓ। ਅੱਜ ਕੱਲ੍ਹ ਜਿਨ੍ਹਾਂ ਦੇ ਪੈਸੇ ਬਚੇ ਨਾ, ਰੱਬ ਦਾ ਸ਼ੁਕਰ ਮਨਾਓ ਵੀ ਤੁਸੀਂ ਅੱਜ ਇੰਡੀਆ ਬੈਠੇ ਹੋਏ ਹੋ, ਕਿਸੇ ਰਸਤੇ 'ਚ ਨਹੀਂ ਫਸੇ। ਰਸਤੇ 'ਚ ਫਸ ਗਏ ਨਾ ਤਾਂ ਕੋਈ ਹੱਲ ਨਹੀਂ ਹੈ ਨਿਕਲਣਾ। ਇਸ ਵਕਤ ਬਹੁਤ ਜ਼ਿਆਦਾ ਦਹਿਸ਼ਤ ਹੈਗੀ ਜੀ, ਤਕਰੀਬਨ ਯੂਰਪ ਦੇ ਵੀ ਕਾਫੀ ਦੇਸ਼ਾਂ 'ਚ, ਇੰਗਲੈਂਡ ਦੇ ਵਿੱਚ, ਆਸਟਰੀਆ ਦੇ ਵਿੱਚ, ਜਰਮਨੀ ਦੇ ਵਿੱਚ ਹਰ ਬੰਦਾ ਸਹਿਮਿਆ ਪਿਆ ਜਿਹੜਾ ਬੰਦਾ ਇਲੀਗਲ ਰਹਿ ਰਿਹਾ। ਹੁਣ Spain 'ਚ ਵੀ ਤਕਰੀਬਨ ਬਾਰਡਰਾਂ 'ਤੇ ਬੰਦੇ ਦੀ ਪੁੱਛਗਿੱਛ ਹੋ ਰਹੀ ਹੈ। ਇਸ ਕਰਕੇ ਕੋਈ ਪਤਾ ਨਹੀਂ ਸਰਕਾਰ ਨੇ ਕੀ ਕਾਨੂੰਨ ਬਦਲ ਦੇਣਾ ਅਤੇ ਕੀ ਕਰ ਦੇਣਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।